ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੁਝ ਕੁ ਦਿਨਾਂ ਤੋਂ ਜਿਹੜੀ ਪੰਜਾਬ ਦੇ ਵਿੱਚ ਖਬਰ ਚੱਲ ਰਹੀ ਹੈ, ਸੋਸ਼ਲ ਮੀਡੀਆ 'ਤੇ ਖਬਰ ਜਿਹੜੀ ਫੈਲੀ ਹੋਈ ਹੈ ਕਣਕ ਦੇ ਰੇਟਾਂ ਨੂੰ ਲੈ ਕੇ, ਕਣਕ ਦੇ ਜਿਹੜੇ ਪ੍ਰਾਈਵੇਟ ਰੇਟ ਨੇ ਉਹਨਾਂ ਦੇ ਵਿੱਚ ਇੰਨਾ ਵਾਧਾ ਹੋ ਗਿਆ, ਕਣਕ ਇੰਨੇ ਰੁਪਏ ਕਿੱਲੋ ਨੂੰ ਹੋ ਗਈ। ਅਤੇ ਅੱਜ ਆਪਾਂ ਸੋਚਿਆ ਵੀ ਆਪਾਂ ਵੀ ਇਹਦੇ ਪਰ ਇੱਕ ਵੀਡੀਓ YouTube ਪਰ ਅਪਲੋਡ ਕਰੀਏ। ਤੁਹਾਨੂੰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਕਣਕ ਦੇ ਸਹੀ ਰੇਟ ਵੀ ਦੱਸੂਗੇ ਵੀ ਸਹੀ ਰੇਟ ਕਣਕ ਦੇ ਕੀ ਚੱਲ ਰਹੇ ਨੇ ਅਤੇ ਪਿੱਛੇ ਸਾਰੀ ਇਹਦੀ ਗੱਲ ਕਾਰਨ ਅਤੇ ਕਾਰਨ ਵੀ ਆਪਾਂ ਤੁਹਾਨੂੰ ਸਮਝਾਵਾਂਗੇ ਵੀ ਰੇਟ ਜਿਹੜੇ ਇੰਨੇ ਪ੍ਰਾਈਵੇਟ ਰੇਟ ਵਧੇ ਆ ਉਹਦੇ ਪਿੱਛੇ ਕਾਰਨ ਕੀ ਹੈ। ਅਤੇ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਪਹਿਲਾਂ ਆਪਾਂ ਇਹਦਾ ਕਾਰਨ ਤੁਹਾਨੂੰ ਦੱਸਦੇ ਆ ਵੀ ਇਹਦੇ ਪਿੱਛੇ ਕਾਰਨ ਕੀ ਹੈ। ਹੁਣ ਜ਼ਿਮੀਂਦਾਰ ਕੋਈ ਵੀ ਕਿਸਾਨ ਹੈ, ਉਹ ਕਣਕ ਨੂੰ ਪੈਦਾ ਕਰਨ ਤੋਂ ਬਾਅਦ ਆਪਾਂ ਮੰਡੀਆਂ ਦੇ ਵਿੱਚ ਆਪਾਂ ਵੇਚ ਦਿੰਦੇ ਆ ਅਤੇ ਵੇਚਣ ਤੋਂ ਬਾਅਦ ਜਿਹੜੇ ਵੱਡੇ ਮਿੱਲਾਂ ਹੋ ਗਈਆਂ ਜਾਂ ਵਪਾਰੀ ਹੋ ਗਏ, ਉਹ ਜਿਹੜੀ ਇਹ ਸਾਰੀ ਕਣਕ ਨੂੰ ਖਰੀਦ ਕੇ ਸਟੋਰ ਕਰ ਲੈਂਦੇ ਆ ਅਤੇ ਜਿਹੜੀ ਸਟੋਰ ਹੋਈ ਕਣਕ ਹੈ ਉਹਨੂੰ ਫਿਰ ਉਹਨਾਂ ਨੇ ਮਹਿੰਗੇ ਦੁ ਦੁੱਗਣੇ ਰੇਟਾਂ ਦੇ ਵਿੱਚ ਉਹਨਾਂ ਨੇ ਵੇਚਣਾ। ਜਿਵੇਂ ਸਬਜ਼ੀ ਹੋ ਗਈ, ਕਿਸਾਨ ਸਬਜ਼ੀ ਨੂੰ ਪੈਦਾ ਕਰਦਾ ਏ ਅਤੇ ਪਰ ਕਿਸਾਨ ਨੂੰ ਉਨੇ ਪੈਸੇ ਨਹੀਂ ਮਿਲਦੇ ਅਤੇ ਜਿਹਨੇ ਆਪਾਂ ਤੋਂ ਸਬਜ਼ੀ ਖਰੀਦ ਕੇ ਅੱਗੇ ਵੇਚਣੀ ਹੈ ਉਹ ਦੁੱਗਣੇ ਤਿੱਗਣੇ ਰੇਟਾਂ ਦੇ ਵਿੱਚ ਸਬਜ਼ੀ ਉਹਨੇ ਵੇਚਣੀ ਹੈ। ਕਿਸਾਨ ਇੰਨੇ ਪੈਸੇ ਨਹੀਂ ਵੱਟ ਰਿਹਾ ਅਤੇ ਪਰ ਜਿਹੜੇ ਵਪਾਰੀ ਹੈ ਉਹਨਾਂ ਨੇ ਪੈਸੇ ਦੁੱਗਣੇ ਤਿੱਗਣੇ ਬਣਾਉਣੇ ਹੈ। ਕਣਕ ਨੂੰ ਵੀ ਐਵੇਂ ਲੈ ਕੇ ਹੁਣ ਕਿਸਾਨ ਹੈ, ਕੋਈ ਵੀ ਜ਼ਿਮੀਂਦਾਰ ਮੇਰਾ ਭਰਾ ਏ, ਆਪਾਂ ਜਿਹੜੀ ਕਣਕ ਹੈ ਆਪਾਂ ਸਟੋਰ ਨਹੀਂ ਕਰ ਸਕਦੇ ਅਤੇ ਕਿਸੇ ਕੋਲ ਦੋ ਕਿੱਲੇ ਹੈ, ਕਿਸੇ ਕੋਲ ਚਾਰ ਕਿੱਲੇ ਹੈ, ਆਪਾਂ ਕਣਕ ਨੂੰ ਸਟੋਰ ਨਹੀਂ ਕਰ ਸਕਦੇ। ਆਪਾਂ ਕੀ ਕਰ ਸਕਦੇ ਆ, ਉਹ ਹਰੇਕ ਕਿਸਾਨ ਭਰਾ ਕਰਦਾ ਏ, ਆਪਣੇ ਕੋਲ ਇੱਕ ਢੋਲ ਆਪਾਂ ਖਾਣ ਦੇ ਲਈ ਵਰਤਦੇ ਹੈ ਅਤੇ ਇੱਕ ਢੋਲ ਹੋਰ ਭਰ ਲੈਂਦੇ ਆ ਵੀ ਆਪਾਂ ਅੱਗੇ ਜਾ ਕੇ ਰੇਟ ਥੋੜ੍ਹਾ ਜਿਹਾ ਵਧੂਗਾ ਅਤੇ ਆਪਾਂ ਕਣਕ ਨੂੰ ਵੇਚੂਗੇ। ਜ਼ਿਆਦਾ ਜਿਹੜੀ ਕਣਕ ਆ ਉਹ ਆਪਾਂ ਸਟੋਰ ਨਹੀਂ ਕਰ ਸਕਦੇ, ਪਰ ਜਿਹੜੇ ਵਪਾਰੀ ਆ ਉਹ ਕਣਕ ਨੂੰ ਸਟੋਰ ਕਰਦੇ ਆ, ਜਿਹੜੀਆਂ ਵੱਡੀਆਂ ਮਿੱਲਾਂ ਨੇ, ਅਤੇ ਉਹ ਫਿਰ ਮਹਿੰਗਿਆਂ ਰੇਟਾਂ ਦੇ ਵਿੱਚ ਕਣਕ ਨੂੰ ਵੇਚਦੇ ਆ। ਅਤੇ ਹੁਣ ਜਿਹੜਾ ਕਣਕ ਦਾ ਰੇਟ ਚੱਲ ਰਿਹਾ ਹੈ, ਜਿਹੜਾ ਸਹੀ ਰੇਟ ਹੈ ਕਿਸਾਨ ਭਰਾਵੋ, ਕਣਕ ਜਿਹੜੀ ਹੁਣ ਦਿੱਲੀ ਦੀ ਗੱਲ ਕਰਦੇ ਆ, ਦਿੱਲੀ ਦੇ ਵਿੱਚ ਜਿਹੜੇ ਜਨਤਾ ਏ ਪਹਿਲਾਂ ਮੈਂ ਤੁਹਾਨੂੰ ਰੇਟ ਦੱਸ ਦਵਾਂ। ਰੇਟ ਕਿਸਾਨ ਭਰਾਵੋ ਹੁਣ ਚੱਲ ਰਿਹਾ ਹੈ ਪੈਂਤੀ ਸੌ, ਸੈਂਤੀ ਸੌ। ਪਿਛਲੇ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਰੇਟ ਤਾਂ ਉਹ ਥੱਲੇ ਨੂੰ ਗਿਆ ਸੀ, ਘਟਿਆ ਸੀ, ਅਤੇ ਹੁਣ ਜਨਵਰੀ ਮਹੀਨੇ ਦੇ ਵਿੱਚ ਰੇਟ ਫੇਰ ਦੁਬਾਰਾ ਉੱਠਿਆ ਏ ਅਤੇ ਹੁਣ ਰੇਟ ਹੈਗਾ ਸੈਂਤੀ ਸੌ ਰੁਪਏ ਤੱਕ ਕਣਕ ਦਾ ਰੇਟ ਹੈ ਜਿਹੜਾ ਉਹ ਚਲਿਆ ਗਿਆ ਏ। ਪਹਿਲਾਂ ਬੱਤੀ ਤੇਤੀ ਸੌ ਤਾਂ ਪੈਂਤੀ ਸੌ, ਹੁਣ ਸੈਂਤੀ ਸੌ ਰੁਪਇਆ। ਅਤੇ ਆਟਾ ਦੇਖ ਲਓ ਤੁਸੀਂ, ਆਟਾ ਚਾਲੀ ਤੋਂ ਬਿਆਲੀ ਰੁਪਏ ਕਿੱਲੋ ਆਟਾ ਹੋਇਆ ਪਿਆ ਏ। ਰੇਟ ਵਧਣ ਦੇ ਪਿੱਛੇ ਹੀ ਕਾਰਨ ਹੈ, ਮੰਡੀਆਂ ਦੇ ਵਿੱਚ ਹੁਣ ਕਣਕ ਦਾ ਸੀਜ਼ਨ ਹੈ ਨਹੀਂ, ਕਣਕ ਜਾ ਨਹੀਂ ਰਹੀ। ਜਿਹੜੀ ਸਟੋਰ ਕੀਤੀ ਹੋਈ ਕਣਕ ਹੈ ਉਹਨੂੰ ਉਹ ਕੱਢ ਰਹੇ ਨੇ ਅਤੇ ਹੁਣ ਆਪਾਂ ਨੂੰ ਜਿਹੜਾ ਉਹ ਰੇਟ ਕਹਿਣਗੇ ਆਪਾਂ ਨੂੰ ਕਣਕ ਖਰੀਦਣੀ ਪੈਣੀ ਹੈ। ਹੁਣ ਦਿੱਲੀ ਦੇ ਵਿੱਚ ਜਿਹੜੀ ਜਨਤਾ ਹੈ ਸਾਰੀ ਉੱਥੇ, ਉਹ ਆਪਾਂ ਜਿਵੇਂ ਕਿਸਾਨ ਭਰਾ ਆਪਾਂ ਢੋਲ ਦੇ ਵਿੱਚ ਕਣਕ ਰੱਖ ਲੈਂਦੇ ਆ ਅਤੇ ਆਪਣੇ ਜੋਗੀ, ਅਤੇ ਆਪਾਂ ਆਟਾ ਚੱਕੀ ਤੋਂ ਕਣਕ ਨੂੰ ਪਿਹਾ ਕੇ ਆਪਾਂ ਕਣਕ ਵਰਤਦੇ ਆ ਆਟਾ। ਉਹਨਾਂ ਦਾ ਕੰਮ ਕੀ ਹੈ? ਉਹਨਾਂ ਨੇ ਸਿਰਫ ਆਟਾ ਹੀ ਖਰੀਦਣਾ ਹੈ। ਦੁਕਾਨਾਂ ਤੋਂ ਉਹਨਾਂ ਨੇ ਆਟੇ ਦੀ ਖਰੀਦ ਕਰਨੀ ਹੈ। ਉਹਨਾਂ ਨੇ ਸਿਰਫ ਆਟੇ ਦੀ ਉਹਨਾਂ ਨੇ ਖਰੀਦ ਕਰਨੀ ਹੈ ਅਤੇ ਆਪਣੇ ਮੰਗ ਜਿਵੇਂ ਜ਼ਿਮੀਂਦਾਰ ਕਰਦੇ ਉਹਨਾਂ ਦਾ ਕੋਈ ਸਰਕਟ ਨਹੀਂ ਹੈਗਾ। ਅਤੇ ਬਹੁਤ ਵਿੱਚ ਜਿਹੜੀ ਗਰੀਬ ਜਨਤਾ ਹੈ ਉਹ ਰੋਜ਼ ਦੀ ਰੋਜ਼ ਆਟਾ, ਅੱਜ ਆਪਾਂ ਪੈਸੇ ਕਮਾਏ, ਸ਼ਾਮ ਨੂੰ ਆਟਾ ਘਰ ਲੈ ਕੇ ਜਾਣਾ ਹੈ ਤਾਂ ਆਪਾਂ ਨੂੰ ਰੋਟੀ ਮਿਲਣੀ ਹੈ। ਅਤੇ ਹੁਣ ਇਹਦੇ ਵਿੱਚ ਪੀਸੀ ਕੀ ਜਾਂਦੀ ਹੈ ਗਰੀਬ ਜਨਤਾ। ਹੁਣ ਜ਼ਿਮੀਂਦਾਰ ਭਰਾ ਤਾਂ ਆਪਣੇ ਆਪਣੇ ਜੋਗੀ ਕਣਕ ਰੱਖ ਲੈਣਗੇ, ਪਰ ਜਿਹੜੇ ਹੁਣ ਧਰਨੇ 'ਤੇ ਲੋਕ ਬੈਠੇ ਆ ਉਹ ਇਸੇ ਕਰਕੇ ਬੈਠੇ ਹੈ ਵੀ ਜੇ ਪ੍ਰਾਈਵੇਟ ਰੇਟ ਹੋ ਗਿਆ, ਇਹਨਾਂ ਨੇ ਆਪਾਂ ਤੋਂ ਘੱਟ ਨੂੰ ਕਣਕ ਖਰੀਦ ਕੇ ਮੁੜ ਕੇ ਹੁਣ ਚਾਰ ਹਜ਼ਾਰ ਤੱਕ ਰੇਟ ਪਹੁੰਚਿਆ ਏ ਅਤੇ ਅੱਠ ਅੱਠ ਹਜ਼ਾਰ ਰੁਪਏ ਨੂੰ ਕਣਕ ਜਿਹੜੀ ਦੇਣੀ ਹੈ। ਆਟਾ ਦੇਖ ਲਓ ਚਾਲੀ ਤੋਂ ਪਿਆ ਬਿਆਲੀ ਰੁਪਏ ਆਟਾ ਹੋ ਗਿਆ ਅਤੇ ਆਪਾਂ ਤੋਂ ਕਣਕ ਖਰੀਦੀ ਹੈ ਇਹਨਾਂ ਨੇ ਬਾਈ ਸੌ ਪਝੱਤਰ ਰੁਪਏ ਐਮ ਐਸ ਪੀ ਰੇਟ ਦਾ ਮੰਡੀਆਂ ਦਾ, ਹੁਣ ਚਾਰ ਹਜ਼ਾਰ ਰੁਪਏ ਤੱਕ ਵੇਚ ਰਹੇ ਹੈ। ਅਤੇ ਸਾਰਿਆਂ ਨੂੰ ਸਾਥ ਦੇ ਦੇਣਾ ਚਾਹੀਦਾ ਇਹਦੇ ਵਿੱਚ। ਅਤੇ ਜਿਹੜੇ ਹੋਰ ਵੀ ਕੋਈ ਵੀ ਥੋ ਤੁਸੀਂ ਧੰਦਾ ਕਰਦੇ ਹੋ, ਜਿਵੇਂ ਦੁਕਾਨਾਂ ਵਾਲੇ ਹੋ ਗਏ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤਾਂ ਕਿ ਜਿਹੜੀ ਇਹ ਜਿਹੜੇ ਕਾਨੂੰਨ ਨੇ ਮੰਡੀਆਂ ਨੂੰ ਖਤਮ ਕਰਨਾ ਚਾਹੁੰਦੇ ਆ, ਉਹ ਜਿਹੜੇ ਕਾਨੂੰਨ ਨੇ ਉਹ ਪਾਸ ਨਾ ਹੋ ਸਕਣ ਅਤੇ ਸਰਕਾਰੀ ਖਰੀਦ ਮੰਡੀਆਂ ਦੀ ਹੋਵੇ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ। ਅਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਏ ਅਤੇ ਆਪਣੀ ਵੀਡੀਓ ਨੂੰ ਇੰਨਾ ਤੁਸੀਂ ਪਿਆਰ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ।